ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਜੋ ਮੇਰੀਆਂ ਵੀਡੀਓ ਸਾਰੇ ਪੰਜਾਬ 'ਚ, ਸਾਰੇ ਕੈਨੇਡਾ ਦੇ ਵਿੱਚ ਸਾਰੇ ਦੇਖ ਹੀ ਰਹੇ ਆ ਜੋ ਮੇਰੇ ਨਾਲ ਧੱਕਾ ਹੋਇਆ। ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਜਿੰਨੇ ਵੀ ਕੈਨੇਡਾ ਦੇ ਵਿੱਚ ਵੀਰ ਰਹਿ ਰਹੇ ਆ, ਇਹ ਇਕੱਲਾ ਮੇਰੇ ਨਾਲ ਨਹੀਂ ਹੋਇਆ, ਘਰ ਘਰ ਦੀ ਅੱਗ ਆ। ਘਰੇ ਹਰੇਕ ਘਰੇ, ਜਿੰਨੇ ਕੋਈ ਬਾਹਰ ਵੀ ਗਏ ਹੋਏ ਆ, ਉੱਥੇ ਬਾਹਰ ਜਾ ਕੇ ਵੀ ਇਹ ਕੁਛ ਚੱਲ ਰਿਹਾ ਹੈਗਾ। ਇਹ ਇਕੱਲਾ ਮੇਰੇ ਨਾਲ ਨਹੀਂ ਹੋਇਆ। ਮੈਂ ਕੈਮਰੇ ਦੇ ਸਾਹਮਣੇ ਆਇਆ ਤਾਂ ਜੋ ਤੁਸੀਂ ਦੇਖ ਹੀ ਰਹੇ ਹੋ, ਤਾਂ ਨਹੀਂ ਤਾਂ ਕੋਈ ਸੁਸਾਈਡ ਮੈਂ ਵੀ ਪਹਿਲਾਂ ਕਰਨ ਦੀ ਕੋਸ਼ਿਸ਼ ਕੀਤੀ, ਚਲੋ ਹੌਸਲਾ ਹੋਇਆ, ਅੱਗੇ ਵੱਧ ਕੇ ਆਇਆ। ਤਾਂ ਮੈਂ ਇਹੀ ਕਹਿਣਾ, ਜਿੰਨੇ ਵੀ ਬਾਹਰ ਰਹਿੰਦੇ ਆ, ਮੇਰਾ ਵੱਧ ਤੋਂ ਵੱਧ ਸਾਥ ਦਿਓ। ਇਹੋ ਜਿਹੀ ਨੂੰ ਆਪਾਂ ਕਿਸੇ ਪਾਸੇ ਲਾਈਏ, ਕੋਈ ਮਸਲਾ ਹੱਲ ਹੋਊਗਾ ਇਹ ਤੋਂ, ਫੇਰ ਹੋਰ ਵੀ ਇਹ ਕੰਮ ਨਾ ਕਰਨਗੀਆਂ ਕੁੜੀਆਂ। ਮੈਨੂੰ ਇੱਕ ਦੋ ਮੁੰਡਿਆਂ ਦੇ ਪਹਿਲਾਂ ਫੋਨ ਵੀ ਆਏ ਸੀਗੇ ਵੀ ਅੱਜ ਤੋਂ ਮਹੀਨਾ ਪਹਿਲਾਂ ਵੀ ਐਂ ਕਰਕੇ ਸਾਡੀ ਮੇਰੀ ਵਾਈਫ ਨੇ ਮੈਨੂੰ ਬਲੌਕ ਕਰਤਾ। ਤਾਂ ਜਿੱਦੇ ਦੀਆਂ ਮੇਰੀਆਂ ਵੀਡੀਓ ਚੱਲੀਆਂ ਤਾਂ ਉਹਨਾਂ ਦਾ ਦੁਬਾਰਾ ਫੋਨ ਆਇਆ ਵੀ ਮੈਨੂੰ ਦੁਬਾਰਾ ਫੋਨ ਆਉਣ ਲੱਗ ਗਏ ਆ। ਤਾਂ ਇਹ ਮਸਲਾ ਵੱਧ ਤੋਂ ਵੱਧ ਸਾਥ ਦਿਓ ਮੇਰਾ, ਅਤੇ ਤਾਂ ਕਿ ਮੈਂ ਵੀ ਆਪਦਾ ਜੋ ਮੈਨੂੰ ਕੋਈ ਪੈਸੇ ਮਿਲ ਸਕਣ, ਆਪਦਾ ਘਰ ਅੱਗੇ ਚਲਾ ਸਕਾਂ, ਤਾਂ ਕੋਈ ਹੋਰ ਵੀ ਜਾਣੀ ਇਹ ਚੀਜ਼ ਤੋਂ ਬਚ ਸਕੇ। ਤਾਂ ਵੱਧ ਤੋਂ ਵੱਧ ਮੇਰਾ ਸਾਥ ਦਿਓ ਜਿੰਨਾ ਵੀ ਹੋ ਸਕੇ। ਮੈਂ ਆਪਦੀ I D ਵੀ ਦੇ ਰਿਹਾ, ਤਾਂ ਮੇਰੀ ਹਰੇਕ ਤਰ੍ਹਾਂ ਦੀ ਹੈਲਪ ਕੀਤੀ ਜਾਵੇ।